ਦੋਸਤੋ, ਪੰਜਾਬ ਦੀ ਧੀ kulwinder kaur ਵੱਲੋਂ kangna ranaut ਦੇ ਥੱਪੜ ਮਾਰਿਆ ਗਿਆ ਕੱਲ ਚੰਡੀਗੜ੍ਹ ਏਅਰਪੋਰਟ ਤੇ, ਤੇ ਉਸ ਤੋਂ ਬਾਅਦ ਜਿਹੜਾ kulwinder kaur ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਨਾਲ ਦੀ ਨਾਲ ਜਿਹੜੀ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਤਾਂ ਦੋਸਤੋ, ਹੁਣ ਗੱਲ ਕਰੀਏ ਵੀ kulwinder kaur ਜਿਹੜੀ ਜੇਲ੍ਹ ਵੀ ਜਾ ਸਕਦੀ ਹੈ। ਇੰਡੀਅਨ ਆਰਮੀ ਦੇ ਰਿਟਾਇਰ ਮੇਜਰ ਗੌਰਵ ਨੇ ਬਿਆਨ ਦਿੱਤਾ ਕਿ ਜਿਹੜੀ kulwinder kaur ਹੈ ਉਹ ਅੰਮ੍ਰਿਤਪਾਲ ਭਾਈ ਖਾਲਸਾ ਦੀ ਜਿਹੜੀ ਸਪੋਰਟ ਕਰਦੀ ਹੈ, ਨਾਲ ਹੀ ਜਿਹੜੀ ਉਹ ਭਿੰਡਰਾਂ ਵਾਲੇ ਸੰਤ ਦੀ ਸਪੋਰਟ ਕਰਦੀ ਹੈ ਜੋ ਕਿ ਅੱਤਵਾਦੀ ਨੇ। ਤਾਂ ਦੋਸਤੋ, ਨਾਲ ਹੀ ਜਿਹੜਾ ਮੇਜਰ ਗੌਰਵ ਦਾ ਕਹਿਣਾ ਹੈ ਕਿ ਉਹ ਆਪਣਾ ਰਾਜਨੀਤਿਕ ਕੈਰੀਅਰ ਹੈ ਜਿਹੜੀ kulwinder kaur ਉਹ ਚਮਕਾਉਣਾ ਚਾਹੁੰਦੀ ਹੈ, ਇਸ ਕਰਕੇ ਜਿਹੜਾ kangna ranaut ਦੇ ਥੱਪੜ ਮਾਰਿਆ। ਗੱਲ ਕਰੀਏ ਦੋਸਤੋ kangna ranaut ਦੀ, ਤਾਂ kangna ranaut ਕੱਲ ਜਦੋਂ ਆਪਣਾ ਪਰਸ ਚੈੱਕ ਕਰਾਉਣ ਲੱਗੀ ਚੰਡੀਗੜ੍ਹ ਏਅਰਪੋਰਟ ਤੇ, ਉਸ ਵੇਲੇ ਜਿਹੜੀ kulwinder kaur ਨੇ ਜਿਹੜਾ ਉਸਦੇ ਥੱਪੜ ਮਾਰਿਆ। ਉਸ ਤੋਂ ਬਾਅਦ kangna ranaut ਨੇ ਵੀ ਜਿਹੜਾ ਬਿਆਨ ਦੇ ਦਿੱਤਾ ਕਿ ਸਾਰਾ ਪੰਜਾਬ ਹੈ ਜਿਹੜਾ ਖਾਲਿਸਤਾਨੀ ਹੈ, ਉਗਰਵਾਦੀ ਹੈ ਤੇ ਅੱਤਵਾਦ ਨੂੰ ਜਿਹੜਾ ਬੜਾਵਾ ਦੇ ਰਿਹਾ ਤੇ ਇਸ ਨੂੰ ਕੋਈ ਨਾ ਕੋਈ ਜਿਹੜਾ ਹੈਂਡਲ ਕਰੇ। ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਉਸ ਵੇਲੇ ਵੀ ਜਿਹੜੇ kangna ranaut ਨੇ ਪੰਜਾਬੀਆਂ ਨੂੰ ਬਹੁਤ ਕੁਝ ਕਿਹਾ ਸੀਗਾ ਕਿ ਤੁਹਾਡੀਆਂ ਜਿਹੜੀਆਂ ਮਹਿਲਾਵਾਂ ਨੇ, ਔਰਤਾਂ ਨੇ, ਉਹ ਸੌ ਸੌ ਰੁਪਏ ਪਿੱਛੇ ਆ ਕੇ ਬਾਰਡਰ ਤੇ ਬੈਠ ਜਾਂਦੀਆਂ ਨੇ। ਤਾਂ ਦੋਸਤੋ, ਇਸ ਕਰਕੇ ਹੀ ਜਿਹੜਾ kulwinder kaur ਨੇ kangna ranaut ਦੇ ਥੱਪੜ ਮਾਰਿਆ। ਇਸ ਬਦਲੇ ਵਿੱਚ ਜਿਹੜਾ kulwinder kaur ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ। ਹਾਂਜੀ ਦੋਸਤੋ, ਇਹ ਗੱਲ ਝੂਠ ਨਹੀਂ, ਇਹ ਗੱਲ ਸੱਚ ਹੈ ਵੀ kulwinder kaur ਨੂੰ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ। ਤੋਂ ਇਸ ਤੋਂ ਬਾਅਦ ਦੋਸਤੋ ਗੱਲ ਕਰੀਏ ਭਾਈ amritpal singh khalsa ਦੀ। amritpal singh khalsa ਜੀ ਬਹੁਤ ਜਲਦ ਜੇਲ੍ਹ ਦੇ ਵਿੱਚੋਂ ਰਿਹਾ ਹੋਣਗੇ। ਪਰ ਦੋਸਤੋ, ਜਿਹੜਾ kulwinder kaur ਨੇ ਆਪਾਂ ਕਹਿੰਦੇ ਕਾਰਨਾਮਾ ਕਰਿਆ, ਕੀ ਇਹ ਪੰਜਾਬੀਆਂ ਦੇ ਤੇ ਅੰਮ੍ਰਿਤਪਾਲ ਭਾਈ ਖਾਲਸਾ ਤੇ ਜਿਹੜੇ ਜੇਲ੍ਹ ਵਿੱਚ ਬੰਦੀ ਸਿੰਘ ਰਿਹਾ ਨੇ, ਉਹ ਜਿਹੜੇ ਉਹਨਾਂ ਤੇ ਜਿਹੜਾ ਅਫੈਕਟ ਵੀ ਕਰ ਸਕਦਾ, ਕਿਉਂਕਿ ਦੋਸਤੋ ਪੰਜਾਬੀਆਂ ਨੂੰ ਜਿਹੜਾ ਹੋਰ ਨਫ਼ਰਤ ਨਾਲ ਜਿਹੜੀ ਗੌਰਮੈਂਟ ਹੈ ਇੰਡੀਆ ਦੀ ਉਹ ਦੇਖੂਗੀ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਕਮੈਂਟ ਕਰਕੇ ਜ਼ਰੂਰ ਦੱਸੋ।